Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਈਸਕ੍ਰੀਮ। ਕਿਲੋ ਆਪਾਂ ਫੁੱਲ ਫੈਂਟ ਦੁੱਧ ਲਿਆ ਆ, ਆਪਾਂ ਸਵਾਦ ਅਨੁਸਾਰ ਮਿੱਠਾ ਪਾਵਾਂਗੇ। ਆਹ ਆਪਾਂ ਕਾਜੂ ਬਦਾਮ ਲਏ ਨੇ, ਅੱਧੀ ਕੌਲੀ ਆਪਾਂ ਸੁੱਕੇ ਦੁੱਧ ਦੀ ਲਈ ਆ, ਦੋ ਚਮਚੇ ਆਪਾਂ ਕਸਟਰਡ ਦੇ ਪਾਵਾਂਗੇ। ਜਿਹੜਾ ਕਸਟਰਡ ਆ ਇਹ ਵਨੀਲਾ ਫਲੇਵਰ। ਕਸਟਰਡ 'ਚ ਠੰਡਾ ਦੁੱਧ ਪਾ ਲਵਾਂਗੇ ਥੋੜਾ ਜਿਹਾ, ਕਸਟਰਡ ਨੂੰ ਮਿਕਸ ਕਰ ਲਵਾਂਗੇ। ਕਸਟਰਡ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾ ਦੇਵਾਂਗੇ। ਸੁੱਕਾ ਦੁੱਧ ਵੀ ਆਪਾਂ ਮਿਕਸ ਕਰ ਲਵਾਂਗੇ ਇਹਦੇ ਵਿੱਚ। ਦੁੱਧ 'ਚ ਆਪਾਂ ਕਸਟਰਡ ਤੇ ਸੁੱਕਾ ਦੁੱਧ ਮਿਕਸ ਕਰ ਲਿਆ। ਹੁਣ ਆਪਾਂ ਬਦਾਮਾਂ ਤੇ ਕਾਜੂਆਂ ਨੂੰ ਦਰਦਰੇ ਪੀਸ ਲਵਾਂਗੇ। ਦੁੱਧ ਨੂੰ ਗੈਸ ਤੇ ਰੱਖਾਂਗੇ। ਹੁਣ ਆਪਾਂ ਫਰਾਈ ਪੈਨ 'ਚ ਦੁੱਧ ਨੂੰ ਪਾ ਦੇਵਾਂਗੇ। ਦੁੱਧ ਆਪਣਾ ਰਿੱਝਣ ਲੱਗ ਗਿਆ। ਦਸ ਪੰਦਰਾਂ ਮਿੰਟ ਆਪਾਂ ਦੁੱਧ ਨੂੰ ਰਿਝਾਵਾਂਗੇ। ਦਸ ਪੰਦਰਾਂ ਮਿੰਟ ਆਪਾਂ ਦੁੱਧ ਨੂੰ ਕਾੜ ਲਿਆ। ਹੁਣ ਆਪਾਂ ਇਹਦੇ ਵਿੱਚ ਬਦਾਮ ਪਾ ਦੇਵਾਂਗੇ, ਪੀਸੇ ਹੋਏ ਬਦਾਮ ਤੇ ਕਾਜੂ ਥੋੜੇ ਜਿਹੇ ਆਪਾਂ ਰੱਖ ਲਵਾਂਗੇ। ਹੁਣ ਆਪਾਂ ਥੋੜਾ ਥੋੜਾ ਕਰਕੇ ਕਸਟਰਡ ਤੇ ਸੁੱਕਾ ਦੁੱਧ ਪਾਵਾਂਗੇ ਇਹਦੇ 'ਚ। ਥੋੜਾ ਥੋੜਾ ਕਰਕੇ ਆਪਾਂ ਸਾਰਾ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਹਿਲਾਈ ਜਾਵਾਂਗੇ। ਦੁੱਧ ਨੇ ਆਪਣੇ ਆਪ ਗਾੜਾ ਹੋ ਜਾਣਾ। ਕਸਟਰਡ ਤੇ ਸੁੱਕਾ ਦੁੱਧ ਪਾ ਕੇ ਆਪਾਂ ਦੁੱਧ ਨੂੰ ਦਸ ਮਿੰਟ ਫੇਰ ਬਣਾਵਾਂਗੇ।
ਦੁੱਧ ਆਪਣਾ ਗਾੜਾ ਹੋ ਗਿਆ। ਦਸ ਮਿੰਟ ਆਪਾਂ ਦੁੱਧ ਨੂੰ ਬਣਾ ਲਿਆ। ਦੁੱਧ ਆਪਣਾ ਗਾੜਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾ ਦੇਵਾਂਗੇ ਸਵਾਦ ਅਨੁਸਾਰ। ਮਿੱਠੇ ਨੂੰ ਆਪਾਂ ਬਣਾ ਲਵਾਂਗੇ, ਦੁੱਧ 'ਚ ਘੋਲ ਲਵਾਂਗੇ। ਮਿੱਠਾ ਆਪਣਾ ਘੁਲ ਗਿਆ ਦੁੱਧ 'ਚ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਦੁੱਧ ਨੂੰ ਠੰਡਾ ਕਰਾਂਗੇ ਹੁਣ। ਆਈਸਕ੍ਰੀਮ ਵਾਲਾ ਦੁੱਧ ਆਪਣਾ ਠੰਡਾ ਹੋ ਗਿਆ। ਆ ਦੇਖੋ, ਠੰਡਾ ਹੋਇਆ, ਗਾੜਾ ਹੋਰ ਹੋ ਗਿਆ ਆਪਣਾ ਦੁੱਧ। ਹੁਣ ਆਪਾਂ ਇਹਨੂੰ ਮਿਕਸੀ ਦੇ ਜੱਗ 'ਚ ਪਾ ਲਵਾਂਗੇ। ਮਿਕਸੀ ਦੇ ਜੱਗ 'ਚ ਪਾ ਕੇ ਆਪਾਂ ਇੱਕ ਵਾਰੀ ਮਿਕਸੀ ਚਲਾ ਦੇਵਾਂਗੇ। ਦੁੱਧ ਆਪਾਂ ਮਿਕਸੀ 'ਚ ਬਣਾ ਲਿਆ। ਦੇਖੋ, ਆਪਣਾ ਕਰੀਮੀ ਕਰੀਮੀ ਦੁੱਧ ਹੋ ਗਿਆ, ਨਾਲੇ ਆਪਣਾ ਦੁੱਧ ਪਤਲਾ ਹੋ ਗਿਆ। ਹੁਣ ਆਪਾਂ ਇੱਕ ਇਹਨੂੰ ਡੱਬੇ 'ਚ ਪਾ ਲਵਾਂਗੇ, ਜਿਹਦੇ 'ਚ ਆਪਾਂ ਆਈਸਕ੍ਰੀਮ ਜਮਾਉਣੀ ਆ ਉਹ 'ਚ ਪਾ ਲਵਾਂਗੇ। ਦੂਸਰਾ ਦੁੱਧ ਵੀ ਆਪਾਂ ਬਣਾ ਲਵਾਂਗੇ ਇਸ ਤਰ੍ਹਾਂ। ਦੂਸਰਾ ਦੁੱਧ ਵੀ ਆਪਾਂ ਪਾ ਦੇਵਾਂਗੇ। ਸਾਰਾ ਦੁੱਧ ਆਪਾਂ ਮਿਕਸੀ 'ਚ ਬਣਾ ਲਿਆ। ਹੁਣ ਆਪਾਂ ਇੱਕ ਡੱਬੀ ਲਵਾਂਗੇ ਇਹ ਜੀ, ਇੱਕ ਆਪਾਂ ਡੱਬੀ 'ਚ ਜਮਾਵਾਂਗੇ ਆਈਸਕ੍ਰੀਮ। ਹੁਣ ਆਪਾਂ ਇਹਨੂੰ ਡੱਬੀ 'ਚ ਪਾ ਦੇਵਾਂਗੇ। ਬਾਕੀ ਦੇ ਬਚਦੇ ਨੂੰ ਆਪਾਂ ਡੱਬੇ 'ਚ ਪਾ ਦੇਵਾਂਗੇ। ਹੁਣ ਆਪਾਂ ਇਹਦੇ ਉੱਪਰ ਪੀਸੇ ਹੋਏ ਬਦਾਮ ਤੇ ਕਾਜੂ ਪਾ ਦੇਵਾਂਗੇ। ਡੱਬੀ ਤੇ ਵੀ ਪਾ ਦੇਵਾਂਗੇ ਆਪਾਂ। ਹੁਣ ਆਪਾਂ ਪੂਰੀ ਰਾਤ ਇਹਨੂੰ ਫਰਿੱਜ 'ਚ ਰੱਖ ਦੇਵਾਂਗੇ। ਸਵੇਰੇ ਦੇਖਾਂਗੇ ਆਈਸਕ੍ਰੀਮ ਨੂੰ। ਉੱਪਰੋਂ ਢੱਕਣ ਬੰਦ ਕਰ ਦੇਵਾਂਗੇ। ਇਹਦੇ ਉੱਪਰ ਆਪਾਂ ਪੇਪਰ ਲਾ ਦੇਵਾਂਗੇ। ਪੂਰੀ ਰਾਤ ਆਪਾਂ ਫਰਿੱਜ 'ਚ ਰੱਖਾਂਗੇ ਇਹਨੂੰ, ਆਈਸਕ੍ਰੀਮ ਨੂੰ। ਦੂਸਰੇ ਦਿਨ ਦੇਖਾਂਗੇ ਆਪਾਂ ਆਈਸਕ੍ਰੀਮ ਨੂੰ। ਆਈਸਕ੍ਰੀਮ ਆਪਾਂ ਫਰਿੱਜ 'ਚ ਰੱਖਤੀ। ਪੂਰੀ ਰਾਤ ਤੋਂ ਬਾਅਦ ਆਪਾਂ ਆਈਸਕ੍ਰੀਮ ਫਰਿੱਜ 'ਚੋਂ ਕੱਢ ਲਈ। ਆਈਸਕ੍ਰੀਮ ਆਪਣੀ ਜੰਮ ਗਈ ਚੰਗੀ ਤਰ੍ਹਾਂ ਨਾਲ।
ਡੱਬੀ ਵਾਲੀ ਆਈਸਕ੍ਰੀਮ ਨੂੰ ਥੋੜੀ ਦੇਰ ਆਪਾਂ ਪਾਣੀ 'ਚ ਰੱਖਾਂਗੇ। ਥੋੜੀ ਦੇਰ ਆਪਾਂ ਪਾਣੀ 'ਚ ਰੱਖ ਕੇ ਆਪਾਂ ਪਲੇਟ 'ਚ ਕੱਢਾਂਗੇ ਆਈਸਕ੍ਰੀਮ ਨੂੰ। ਆਈਸਕ੍ਰੀਮ ਨੂੰ ਆਪਾਂ ਪਲੇਟ 'ਚ ਕੱਢਾਂਗੇ। ਆਈਸਕ੍ਰੀਮ ਆਪਣੀ ਪਲੇਟ 'ਚ ਆਪਾਂ ਕੱਢ ਲਈ। ਹੁਣ ਆਪਾਂ ਇਹਦੇ ਪੀਸ ਕਰਾਂਗੇ। ਹੁਣ ਆਪਾਂ ਦੂਸਰੀ ਆਈਸਕ੍ਰੀਮ ਨੂੰ ਵੀ ਕੱਢਾਂਗੇ। ਕਰੀਮੀ ਕਰੀਮੀ ਆਪਣੀ ਆਈਸਕ੍ਰੀਮ ਜੰਮੀ ਆ ਬਿਲਕੁਲ, ਆਪਣੀ ਆਈਸਕ੍ਰੀਮ ਵਿੱਚ ਬਰਫ਼ ਨਹੀਂ ਜੰਮੀ ਹੈਗੀ। ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।